ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, eye flu ਕਾਫੀ ਲੋਕਾਂ ਨੂੰ ਹੋ ਰਿਹਾ ਹੈ, ਜਿਵੇਂ ਕਿ ਅੱਖਾਂ ਦਾ ਲਾਲ ਹੋਣਾ, ਬਾਰ-ਬਾਰ ਅੱਖਾਂ ਦੇ ਵਿੱਚ ਪਾਣੀ ਗਿਰਨਾ।
pollution ਵਾਲੇ ਹਵਾ ਪੈਂਦੀ ਹੈਗੀ ਤੇ ਅੱਖਾਂ 'ਚ ਅਲਰਜੀ ਹੋ ਰਹੀ ਹੈ ਬਹੁਤ ਜ਼ਿਆਦਾ ਚਲੀ, ਅੱਖਾਂ ਲਾਲ ਹੋ ਰਹੀਆਂ ਨੇ। ਈਵਨ ਸਮੋਕ 'ਚ ਕੁਝ ਡਸਟ ਪਾਰਟੀਕਲ ਜਿਹੜੇ ਸਸਪੈਂਡਡ ਹੁੰਦੇ ਆ, ਉਹ ਕੋਈ ਟੱਚ ਕਰਦੇ ਆ, ਕਈ ਵਾਰ ਇਨਫੈਕਸ਼ਨਸ ਵੀ ਹੋ ਰਹੀਆਂ ਐਕਚੁਅਲੀ। ਜੋ ਇੱਦਾਂ ਦੇ ਮੌਸਮ ਹੋਵੇ, ਆਪਾਂ ਨੂੰ ਜਿਹੜੇ ਜਨਰਲ ਪ੍ਰੀਕਾਸ਼ਨਸ ਹੈ, ਜਿਵੇਂ ਆਪਾਂ ਕਰੋਨਾ ਦੇ ਵਿੱਚ ਪ੍ਰੀਕਾਸ਼ਨ ਕਰਦੇ ਸੀ, ਉਸ ਤਰ੍ਹਾਂ ਹੀ ਆਪਾਂ ਪ੍ਰੀਕਾਸ਼ਨ ਰੱਖੀਏ, ਆਪਾਂ ਸਫਾਈ ਰੱਖੀਏ, ਤਾਂ ਆਪਾਂ ਇਹ ਤੋਂ ਬਚ ਸਕਦੇ ਹਾਂ।
ਕਿਸ ਤਰੀਕੇ ਨਾਲ ਅਸੀਂ ਆਪਣੀ ਅੱਖਾਂ ਦਾ ਜਿਹੜਾ ਧਿਆਨ ਰੱਖ ਸਕਦੇ ਨੇ? ਕੀ ਕੀ ਚੀਜ਼ਾਂ ਨੇ ਜੋ ਕਿ ਸਾਡੀ ਅੱਖਾਂ ਲਈ ਬਹੁਤ ਜ਼ਿਆਦਾ ਸੇਫ ਨੇ?
ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ, ਜਿਵੇਂ ਪਿੱਛੇ ਸਮੋਕ ਕਾਫੀ ਹੋਈ ਹੈ pollution ਕਰਕੇ, ਤਾਂ ਆਪਾਂ ਕੋਸ਼ਿਸ਼ ਕਰੀਏ ਜਿੰਨਾ ਆਪਾਂ ਆਪਾਂ ਇਨਡੋਰ ਰਹੀਏ ਜ਼ਿਆਦਾ ਬੈਟਰ ਹੈਗਾ। ਜੇ ਬਾਹਰ ਨਿਕਲਣਾ ਹੀ ਪੈਂਦਾ ਹੈਗਾ ਤਾਂ ਅੱਖਾਂ ਦੀ ਸੇਫਟੀ ਵਾਸਤੇ ਆਪਾਂ ਨੂੰ ਗਲਾਸਿਸ ਜਿਹੜੇ ਹੈਗੇ ਆ, ਗੋਗਲਸ ਜ਼ਰੂਰ ਲਗਾਈਏ ਆਪਾਂ।
ਕਿ ਜਿਸ ਤਰੀਕੇ ਨਾਲ ਅੱਖਾਂ ਦੇ ਵਿੱਚ ਖਾਰਿਸ਼ ਆਣਾ, ਲਾਲਪਣਾ ਆ ਜਾਣਾ, ਅੱਖਾਂ ਦੇ ਵਿੱਚ ਲਾਲੀ ਆ ਜਾਣੀ, ਇਹ ਕਿੰਨਾ ਕੁ ਜ਼ਿਆਦਾ ਖਤਰਾ ਸਾਬਿਤ ਹੋ ਸਕਦੀ ਹੈ ਸਾਡੀ ਅੱਖਾਂ ਦੀ ਰੋਸ਼ਨੀ ਲਈ?
infection ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਬੈਕਟੀਰੀਅਲ infection ਹੋ ਸਕਦੀ ਹੈ ਅਤੇ ਕਈ ਵੱਧ ਕੇ ਕਈ ਵਾਰ ਇੰਨੀ ਜ਼ਿਆਦਾ ਨੁਕਸਾਨਦੇਹ, ਕਈ ਵਾਰ ਸਾਈਟ ਥਰੈਟਨਿੰਗ ਵੀ ਹੋ ਸਕਦੀ, ਨਿਗ੍ਹਾ ਨੂੰ ਵੀ ਖਤਮ ਕਰ ਸਕਦੀ ਹੈਗੀ ਹੈ। ਸਾਡੇ ਕੋਲ ਓ ਪੀ ਡੀ ਕਾਫੀ ਪੇਸ਼ੈਂਟ ਦੇਖ ਰਹੇ ਜਿਹੜੇ ਸੈਲਫ ਮੈਡੀਕੇਸ਼ਨ ਕਰਕੇ ਦਵਾਈ ਆਏ ਹੁੰਦੇ, ਅੱਖਾਂ 'ਚ infection ਹੋਈ ਹੁੰਦੀ ਹੈ, ਕਈ ਵਾਰ ਨਿਗ੍ਹਾ ਨੂੰ ਵੀ ਖਤਰਾ ਹੋ ਜਾਂਦਾ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਮੌਸਮ ਜਿਹੜਾ ਹੈ ਚੇਂਜ ਹੋ ਰਿਹਾ, ਮੌਸਮ ਦੇ ਵਿੱਚ ਤਬਦੀਲੀ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ, ਪਰ ਕਿਤੇ ਨਾ ਕਿਤੇ ਅੱਖਾਂ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਵੀ ਹੋ ਸਕਦੇ, ਕਿਉਂਕਿ ਇਹ ਗੱਲ ਕਰ ਰਹੇ ਆਪਾਂ ਧੁੰਦ ਦੀ, ਤੇ ਧੁੰਦ ਦੇ ਜਿਹੜਾ ਸਮੋਕ ਆਪਸ ਦੇ ਵਿੱਚ ਮਿਕਸ ਹੋਇਆ ਹੋਇਆ, ਜਿਸ ਕਰਕੇ ਲਗਾਤਾਰ ਹੀ ਜਿਹੜੇ ਟਰੈਵਲਰ ਨੇ, ਯਾਨੀ ਕਿ ਜਿਹੜੇ ਕਿ ਦੋ ਪਹੀਆ ਵਾਹਨ ਚਲਾ ਰਹੇ ਨੇ ਜਾਂ ਫਿਰ ਘਰੋਂ ਬਾਹਰ ਨਿਕਲ ਰਹੇ ਨੇ, ਉਹਨਾਂ ਦੀ ਅੱਖਾਂ ਲਈ ਬਹੁਤ ਵੱਡੀ ਜਿਹੜਾ ਹੈ ਹਾਨੀਕਾਰਕ ਹੋ ਸਕਦੀ ਹੈ। ਤੇ ਅੱਜ ਸਾਡੇ ਨਾਲ ਡਾਕਟਰ ਰਮੇਸ਼ ਆਈ ਸਪੈਸ਼ਲਿਸਟ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰੀਕੇ ਨਾਲ ਅਸੀਂ ਆਪਣੀ ਅੱਖਾਂ ਦੀ ਸੇਫਟੀ ਜਿਹੜੇ ਵਰਤ ਸਕਦੇ ਆ, ਕੀ ਕੀ ਚੀਜ਼ਾਂ ਜਿਹੜੀਆਂ ਨੇ ਆਪਾਂ ਇਸ ਮੌਸਮ ਦੇ ਵਿੱਚ ਯੂਜ਼ ਕਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ। ਹਾਂਜੀ।
ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, ਜਿਵੇਂ ਕਿ ਸਮੋਕ ਦੀ ਆਪਾਂ ਗੱਲ ਕਰੀਏ, ਸਮੋਕ ਤੇ ਫੌਗ ਜਿਹੜਾ ਮਿਕਸ ਹੋ ਕੇ ਆ ਰਿਹਾ, ਤੇ ਇਸ ਦੇ ਨਾਲ ਨਾਲ ਧੁੰਦ ਜਿਹੜੀ ਕਾਫੀ ਜ਼ਿਆਦਾ ਸੰਘਣੀ ਹੋ ਰਹੀ ਹੈ, ਜਿਸ ਕਰਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਖਾਂ ਨੂੰ ਕਿਸ ਤਰੀਕੇ ਨਾਲ ਆਪਾਂ ਸੇਵ ਕਰ ਸਕਦੇ?
ਬੱਲੇ ਮੈਂ ਦੱਸਾਂਗਾ, ਜਿਹੜੇ ਪਿੱਛੇ ਹੁਣ ਆਪਣੇ ਧੁੰਦ ਦੇ ਨਾਲ ਜਿਵੇਂ ਖਾਸ ਸਮੋਕ ਹੈਗੀ ਆ, ਜਿਵੇਂ ਪਿੱਛੇ pollution ਬਹੁਤ ਫੈਲਿਆ ਹੈਗਾ ਐਕਚੁਅਲੀ, ਅਤੇ ਠੰਡ ਵੀ ਹੋ ਰਹੀ ਹੈ।
ਜੀ। ਹੂੰ
ਖਾਸ ਕਰਕੇ ਦੋ ਪਹੀਆ ਜਿਹੜੇ ਆਪਣੇ ਜਾਂ ਆਪਾਂ ਬਾਹਰ ਟਰੈਵਲ ਕਰਦੇ ਹਾਂ ਆਪਾਂ, ਸੋ ਜਿਹੜੀ ਅੱਖਾਂ ਜਦੋਂ ਸ ਆਪਾਂ ਚਸ਼ਮਾ ਨਹੀਂ ਲਗਾਉਂਦੇ ਤਾਂ ਸਿੱਧੀ ਜਦੋਂ ਉਹ ਹੈਗਾ pollution ਵਾਲੇ ਹਵਾ ਪੈਂਦੀ ਹੈਗੀ ਅਤੇ ਅੱਖਾਂ 'ਚ ਅਲਰਜੀ ਹੋ ਰਹੀ ਹੈ ਬਹੁਤ ਜ਼ਿਆਦਾ ਐਕਚੁਅਲੀ, ਅੱਖਾਂ ਲਾਲ ਹੋ ਰਹੀਆਂ ਨੇ।
ਹੂੰ ਹੂੰ ਜੀ। ਹੂੰ
ਈਵਨ ਸਮੋਕ 'ਚ ਕੁਛ ਡਸਟ ਪਾਰਟੀਕਲ ਜਿਹੜੇ ਸਸਪੈਂਡਡ ਹੁੰਦੇ ਆ, ਉਹ ਕੋਈ ਟੱਚ ਕਰਦੇ ਆ, ਕਈ ਵਾਰ ਇਨਫੈਕਸ਼ਨਸ ਵੀ ਹੋ ਰਹੀਆਂ ਐਕਚੁਅਲੀ, ਅੱਖਾਂ 'ਚ ਅਲਸਰ ਬਣਦੇ ਨੇ, ਅੱਖਾਂ ਲਾਲ ਹੋ ਰਹੀਆਂ ਨੇ।
ਹੂੰ ਹੂੰ
ਅਤੇ ਉਹ ਕਈ ਪੇਸ਼ੈਂਟ ਕਾਫੀ ਸਾਡੇ ਕੋਲ ਓ ਪੀ ਡੀ ਵਧੇ ਵੀ ਹੈਗੇ, ਜਿਸ ਕਰਕੇ ਉਹਨਾਂ ਦੇ ਵਿੱਚ ਕਾਫੀ ਟਰੀਟਮੈਂਟ ਦੀ ਲੋੜ ਪੈ ਰਹੀ ਉਹਨਾਂ ਨੂੰ ਐਕਚੁਅਲੀ।
ਜੀ। ਤੇ ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆ ਰਹੀ, ਕਿਸ ਤਰੀਕੇ ਨਾਲ ਅਸੀਂ ਆਪਣੀ ਅੱਖਾਂ ਦਾ ਜਿਹੜਾ ਧਿਆਨ ਰੱਖ ਸਕਦੇ ਨੇ? ਕੀ ਕੀ ਚੀਜ਼ਾਂ ਨੇ ਜੋ ਕਿ ਸਾਡੀ ਅੱਖਾਂ ਲਈ ਬਹੁਤ ਜ਼ਿਆਦਾ ਸੇਫ ਨੇ?
ਪਹਿਲੀ ਗੱਲ ਤਾਂ ਮੈਂ ਇਹ ਕਹਾਂਗਾ, ਜਿਵੇਂ ਪਿੱਛੇ ਸਮੋਕ ਕਾਫੀ ਹੋਈ ਹੈ pollution ਕਰਕੇ, ਤਾਂ ਆਪਾਂ ਕੋਸ਼ਿਸ਼ ਕਰੀਏ ਜਿੰਨਾ ਆਪਾਂ ਆਪਾਂ ਇਨਡੋਰ ਰਹੀਏ ਜ਼ਿਆਦਾ ਬੈਟਰ ਹੈਗਾ। ਜੇ ਬਾਹਰ ਨਿਕਲਣਾ ਹੀ ਪੈਂਦਾ ਹੈਗਾ ਤਾਂ ਅੱਖਾਂ ਦੀ ਸੇਫਟੀ ਵਾਸਤੇ ਆਪਾਂ ਨੂੰ ਗਲਾਸਿਸ ਜਿਹੜੇ ਹੈਗੇ ਆ, ਗੋਗਲਸ ਜ਼ਰੂਰ ਲਗਾਈਏ ਆਪਾਂ, ਤਾਂ ਕਿ ਸੇਫਟੀ ਹੋਵੇ ਇਸ ਲਈ, ਅੱਖਾਂ ਵਿੱਚ ਨਾ ਸਾਡੇ ਪਵੇ ਇਸ ਲਈ।
ਜੀ। ਹੂੰ। ਜੀ ਸਰ, ਦੱਸੋਗੇ ਜਿਸ ਤਰੀਕੇ ਨਾਲ ਅੱਖਾਂ ਦੇ ਵਿੱਚ ਖਾਰਿਸ਼ ਆਉਣਾ, ਲਾਲਪਣਾ ਆ ਜਾਣਾ, ਅੱਖਾਂ ਦੇ ਵਿੱਚ ਲਾਲੀ ਆ ਜਾਣੀ, ਇਹ ਕਿੰਨਾ ਕੁ ਜ਼ਿਆਦਾ ਖਤਰਾ ਸਾਬਿਤ ਹੋ ਸਕਦੀ ਹੈ ਸਾਡੀ ਅੱਖਾਂ ਦੀ ਰੋਸ਼ਨੀ ਲਈ?
ਦੇਖੋ, ਸਭ ਤੋਂ ਪਹਿਲਾਂ ਵੱਡੀ ਗੱਲ ਹੈ, ਅੱਜ ਸਾਰੇ ਸਮੁੱਚੇ ਸਮਾਜ ਦੇ ਵਿੱਚ ਜੇ ਬਹੁਤ ਲੋਕਾਂ ਨੂੰ ਡਰਾਈਨੈਸ ਹੈਗੀ ਆ, ਖੁਸ਼ਕੀ, ਜਿਹੜੇ ਇੰਡੋਰ ਜ਼ਿਆਦਾ ਨੇ, ਮੋਬਾਈਲ ਜ਼ਿਆਦਾ ਇਸਤੇਮਾਲ ਕਰਦੇ ਪਏ ਆ, ਕੰਪਿਊਟਰ ਮੋਬਾਈਲ ਚਲਾਉਂਦੇ ਨੇ, ਅੱਖਾਂ 'ਚ ਆਲਰੇਡੀ ਡਰਾਈਨੈਸ ਹੈਗੀ ਹੈ।
ਜੀ। ਜੀ। ਹੂੰ। ਹੂੰ।
ਜਦੋਂ ਇੱਦਾਂ ਦੇ ਮੌਸਮ ਜੋ ਐਕਸਪੋਜ਼ ਹੁੰਦੇ ਆ, ਕੋਈ ਫੋਰਨ ਪਾਰਟੀਕਲ ਅੱਖਾਂ 'ਚ ਪੈਂਦਾ ਜਾਂ ਕੋਈ ਆਪਣੇ ਕੁਛ ਵੀ pollution ਅੱਖਾਂ 'ਚ ਪੈਂਦਾ, ਉਹ ਡਰਾਈਨੈਸ ਜ਼ਿਆਦਾ ਵੱਧ ਜਾਂਦੀ ਹੈ।
ਹੂੰ। ਹੂੰ।
ਜੋ ਡਰਾਈਨੈਸ ਜ਼ਿਆਦਾ ਵਜੇ ਵਧੇਗੀ ਤਾਂ ਉਹ ਜ਼ਿਆਦਾ ਸੋਰਸ ਹੋ ਸਕਦਾ ਵੀ ਅੱਖ 'ਚ infection ਨਾ ਹੋ ਜਾਏ।
ਹੂੰ।
infection ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਬੈਕਟੀਰੀਅਲ infection ਹੋ ਸਕਦੀ ਹੈ ਅਤੇ ਕਈ ਵੱਧ ਕੇ ਕਈ ਵਾਰ ਇੰਨੀ ਜ਼ਿਆਦਾ ਨੁਕਸਾਨਦੇਹ, ਕਈ ਵਾਰ ਸਾਈਟ ਥਰੈਟਨਿੰਗ ਵੀ ਹੋ ਸਕਦੀ, ਨਿਗ੍ਹਾ ਨੂੰ ਵੀ ਖਤਮ ਕਰ ਸਕਦੀ ਹੈਗੀ ਹੈ। ਸਭ ਤੋਂ ਵੱਡੀ ਗੱਲ ਕਈ ਵਾਰ ਇਹ ਹੁੰਦੀ, ਜੇ ਥੋੜ੍ਹੀ ਅੱਖ ਲਾਲੀ ਹੋ ਜਾਂਦੀ ਵੀ ਹੈ, ਜੇ ਹੁੰਦਾ ਵੀ ਹੈ, ਤਾਂ ਆਪਾਂ ਸੈਲਫ ਮੈਡੀਕੇਸ਼ਨ ਕਰਦੇ ਹਾਂ।
ਜੀ।
ਸੈਲਫ ਮੈਡੀਕੇਸ਼ਨ ਮੀਨਸ ਵੀ ਤੁਸੀਂ ਆਪ ਦਵਾਈ ਪਾ ਲਈ। ਉਹ 'ਚ ਖਾਸ ਕਰਕੇ ਕੁਛ ਦਵਾਈਆਂ ਇੱਦਾਂ ਦੀਆਂ ਹੁੰਦੀਆਂ ਜੋ ਸਟੀਰੋਇਡਸ ਹੁੰਦੇ, ਜਿਹੜੇ ਆਪਣੇ ਡਾਕਟਰੀ ਨਿਗਰਾਨੀ ਅੰਡਰ ਹੀ ਪਾਉਣੇ ਹੁੰਦੇ ਨੇ।
ਹੂੰ। ਹੂੰ।
ਤਾਂ ਉਹਦੇ ਨਾਲ ਮੈਂ ਸਾਡੇ ਕੋਲ ਓ ਪੀ ਡੀ ਕਾਫੀ ਪੇਸ਼ੈਂਟ ਦੇਖ ਰਹੇ ਜਿਹੜੇ ਸੈਲਫ ਮੈਡੀਕੇਸ਼ਨ ਕਰਕੇ ਦਵਾਈ ਆਏ ਹੁੰਦੇ, ਅੱਖਾਂ 'ਚ infection ਹੋਈ ਹੁੰਦੀ ਹੈ, ਕਈ ਵਾਰ ਨਿਗ੍ਹਾ ਨੂੰ ਵੀ ਖਤਰਾ ਹੋ ਜਾਂਦਾ ਉਹ ਪੇਸ਼ੈਂਟ ਨੂੰ ਲਈ।
ਹੂੰ। ਜੀ। ਤੇ ਸਰ, ਜਿਵੇਂ ਆਪਾਂ ਗੱਲ ਕਰੀਏ ਵਾਸ਼ਰੂਮ ਦੇ ਵਿੱਚ ਆਪਾਂ ਵੱਧ ਫੋਨ ਯੂਜ਼ ਕਰਦੇ ਨੇ, ਕਿਉਂਕਿ ਜਿੱਥੇ ਸਾਡੇ ਪੰਜ ਮਿੰਟ ਦਾ ਕੰਮ ਆ, ਲੋਕੀ ਜਿਹੜਾ ਵਾਸ਼ਰੂਮ ਦੇ ਵਿੱਚ ਜਾ ਕੇ ਪੰਦਰਾਂ ਪੰਦਰਾਂ ਮਿੰਟ ਜਿਹੜਾ ਲਾ ਦਿੰਦੇ ਨੇ, ਉਸ ਦੇ ਕਾਰਨ ਅੱਖਾਂ ਨੂੰ ਕਿੰਨਾ ਕੁ ਜ਼ਿਆਦਾ ਇੰਪੈਕਟ ਪੈਂਦਾ ਹੈ?
ਇਹ ਤਾਂ ਇੱਕ ਅਲੱਗ ਐਸਪੈਕਟ ਤੁਸੀਂ ਦੱਸਿਆ ਹੈਗਾ ਵਾਸ਼ਰੂਮ ਵਾਲਾ।
ਜੀ।
ਅੱਜ ਦੇ ਸਮੇਂ 'ਚ ਨਾ ਇਹਨੂੰ ਕਹਿੰਦੇ ਮੋਬਾਈਲ ਐਡਿਕਸ਼ਨ ਕਹਿੰਦੇ ਆਪਾਂ, ਉਹ ਬਹੁਤ ਜ਼ਿਆਦਾ ਹੋਈ ਹੋਈ ਹੈ, ਬੱਚਿਆਂ ਨੂੰ ਵੀ ਹੈ, ਵੱਡਿਆਂ ਨੂੰ ਵੀ ਹੈਗੀ ਹੈ।
ਜੀ। ਹੂੰ। ਹੂੰ।
ਸਾਨੂੰ ਪਹਿਲਾਂ ਸਮਝ ਲੈਣਾ ਚਾਹੀਦਾ ਵੀ ਮੋਬਾਈਲ ਆਪਾਂ ਕਿਸ ਚੀਜ਼ ਵਾਸਤੇ ਵਰਤਦੇ ਪਏ, ਆਪਾਂ ਨੂੰ ਥੋੜ੍ਹਾ ਆਪਾਂ ਨੂੰ ਕੰਟਰੋਲ ਤਾਂ ਕਰਨਾ ਹੀ ਪਏਗਾ ਇਸ ਲਈ।
ਹੂੰ। ਜੀ।
ਸੋ ਇਹ ਬਿਲਕੁਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਗੋਂ ਕਿ ਜਦੋਂ ਆਪਾਂ ਕੋਈ ਨੈਚੁਰਲ ਇੱਦਾਂ ਦੇ ਪ੍ਰੋਸੀਜਰਸ ਜਾਂਦੇ ਹਾਂ, ਖਾਣਾ ਖਾਂਦੇ ਪਏ ਹਾਂ, ਜਾਂ ਕੋਈ ਇੱਦਾਂ ਤੁਸੀਂ ਦੱਸਿਆ ਵਾਸ਼ਰੂਮ ਗੱਲ ਕੀਤੀ ਹੈ, ਸਾਡਾ ਬ੍ਰੇਨ ਜਿਹੜਾ ਨਾ ਉਹ ਸਾਰੇ ਬੋਡੀ ਨੂੰ ਕੰਟਰੋਲ ਕਰ ਰਿਹਾ ਹੁੰਦਾ।
ਹੂੰ। ਜੀ।
ਜਦੋਂ ਆਪਾਂ ਮੋਬਾਈਲ ਇਸਤੇਮਾਲ ਕਰਦੇ, ਸਾਡੇ ਬ੍ਰੇਨ 'ਚ ਜਿਹੜਾ ਕੰਟਰੋਲ ਹੈ ਉਹ ਰਹਿੰਦਾ ਨਹੀਂ ਹੈਗਾ ਇਹਨਾਂ ਸਾਡੇ ਪ੍ਰਕਿਰਿਆ 'ਤੇ ਇਸ ਲਈ।
ਹੂੰ।
ਸਮਾਂ ਕਿ ਬਹੁਤ ਮਾੜੇ ਅਸਰ ਹੋ ਰਹੇ ਆ।
ਹੂੰ।
ਸਾਡੇ ਜਿਹੜੇ ਡਾਕਟਰ ਸਾਹਿਬਾਨ ਇਹ ਦੱਸਦੇ ਆ ਵੀ ਜੇ ਮੋਬਾਈਲ ਇਸਤੇਮਾਲ ਕਰ ਕਰਦੇ ਪਏ, ਖਾਣਾ ਵੀ ਖਾ ਰਹੇ ਹਾਂ ਆਪਾਂ, ਖਾਣਾ ਆਪਾਂ ਖਾਂਦੇ ਖਾਈ ਜਾਂਦੇ ਖਾਈ ਜਾਂਦੇ, ਆਪਾਂ ਨੂੰ ਸਾਨੂੰ ਪਤਾ ਨਹੀਂ ਲੱਗਦਾ ਵੀ ਕਿੰਨਾ ਖਾਣਾ ਖਾਣਾ ਇਸ ਲਈ।
ਹੂੰ। ਹੂੰ।
ਉਹ ਵੀ ਇੱਕ ਵੱਡਾ ਕਾਰਨ ਮੋਟਾਪੇ ਦਾ ਹੋ ਰਿਹਾ।
ਜੀ।
ਇਸ ਤਰ੍ਹਾਂ ਤੁਸੀਂ ਦੱਸਿਆ ਵਾਸ਼ਰੂਮ ਦੀ ਗੱਲ ਕੀਤੀ ਹੈਗੀ ਹੈ, ਜੋ ਉਹ ਵੀ ਸਾਡੀ ਪ੍ਰਕਿਰਿਆ ਦੇ ਨੋਰਮ ਅਸਰ ਹੁੰਦਾ, ਸਾਡੀ ਬਹੁਤ ਸਾਰੀਆਂ ਬੋਡੀ 'ਤੇ ਸਾਈਡ ਇਫੈਕਟ ਹੋ ਰਹੇ ਨੇ ਜਿਹੜੇ ਆਪਾਂ ਨੂੰ ਪਤਾ ਨਹੀਂ ਲੱਗ ਰਹੇ ਇਸ ਲਈ।
ਹੂੰ। ਹੂੰ। ਜੀ ਸਰ, ਇਸ ਟਾਈਮ ਨਾ ਜਿਵੇਂ ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, eye flu ਕਾਫੀ ਲੋਕਾਂ ਨੂੰ ਹੋ ਰਿਹਾ ਹੈ, ਜਿਵੇਂ ਕਿ ਅੱਖਾਂ ਦਾ ਲਾਲ ਹੋਣਾ, ਬਾਰ-ਬਾਰ ਅੱਖਾਂ ਦੇ ਵਿੱਚ ਪਾਣੀ ਗਿਰਨਾ, ਭਾਵੇਂ ਉਹ ਛੋਟੀ ਉਮਰ ਦਾ ਬੱਚਾ ਹੋਵੇ, ਭਾਵੇਂ ਉਹ ਯੰਗਸਟਰ ਹੋਵੇ, ਭਾਵੇਂ ਉਹ ਬਜ਼ੁਰਗ ਹੋਣ, ਕਿਸ ਤਰੀਕੇ ਨਾਲ ਇਹ eye flu ਦੀ ਬਿਮਾਰੀ ਜਿਹੜੀ ਹੈ ਫੈਲ ਰਹੀ ਹੈ?
ਦੇਖੋ, eye flu ਐਸ ਸੱਚ ਜਦੋਂ ਮੌਸਮ ਪਰਿਵਰਤਨ ਹੋਇਆ, ਮੌਸਮ ਜਦੋਂ ਸਾਡੀ ਨਮੀ ਜ਼ਿਆਦਾ ਹੋ ਜਾਂਦੀ ਹੈਗੀ ਹੈ ਅਤੇ ਜਦ ਆਪਾਂ ਐਕਸਪੋਜ਼ ਹੁੰਦੇ, ਈਵਨ ਆਪਣੇ ਹੱਥ ਵੀ ਸਾਫ਼ ਨਹੀਂ ਕਰਦੇ, ਵਾਰ ਵਾਰ ਗੰਦੇ ਹੱਥ ਲਾਉਂਦੇ ਆਪਾਂ, ਤਾਂ ਇਹ ਸਾਡੇ ਚਾਂਸਿਸ ਆਫ ਫਲੂ ਜਿਹੜੇ infection ਜਾਂ ਪਿੰਕ ਆਈ ਹੋ ਜਾਂਦੇ ਐਕਚੁਅਲੀ।
ਹੂੰ ਹੂੰ ਜੀ।
ਸੋ ਜੋ ਇੱਦਾਂ ਦੇ ਮੌਸਮ ਹੋਵੇ, ਆਪਾਂ ਨੂੰ ਜਿਹੜੇ ਜਨਰਲ ਪ੍ਰੀਕੋਸ਼ਨਸ ਹੈ, ਜਿਵੇਂ ਆਪਾਂ ਕਰੋਨਾ ਦੇ ਵਿੱਚ ਪ੍ਰੀਕੋਸ਼ਨ ਕਰਦੇ ਸੀ, ਉਸ ਤਰ੍ਹਾਂ ਹੀ ਆਪਾਂ ਪ੍ਰੀਕੋਸ਼ਨ ਰੱਖੀਏ, ਆਪਾਂ ਸਫਾਈ ਰੱਖੀਏ, ਤਾਂ ਆਪਾਂ ਇਹ ਤੋਂ ਬਚ ਸਕਦੇ ਹਾਂ ਬਚਣਾ।
ਹੂੰ ਅੱਛਾ, ਇੱਕ ਕਹਿੰਦੇ ਨਾ ਜਦੋਂ ਆਪਾਂ ਆਈ ਕੰਟੈਕਟ ਕਰਦੇ, ਮਤਲਬ ਅੱਖਾਂ ਇੱਕ ਅੱਖ ਨੂੰ ਦੂਜੇ ਅੱਖ ਨਾਲ ਦੇਖਦੇ, ਮਤਲਬ ਕਿ ਆਪਸ ਦੇ ਵਿੱਚ ਆਪਾਂ ਇੱਕ ਦੂਜੇ ਨੂੰ ਦੇਖਦੇ, ਇਹ ਜਿਹੜੀ ਬਿਮਾਰੀ ਹੈ ਉਦੋਂ ਵੀ ਹੋ ਜਾਂਦੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਕੰਟੀਜੀਅਸ ਹੈਗੀ ਹੈ, ਜੋ ਟੱਚ ਕਰਾਂਗੇ ਤਾਂ ਹੀ ਹੋਏਗਾ, ਇਸ ਤਰ੍ਹਾਂ ਹਾਂ, ਇਸ ਤਰ੍ਹਾਂ ਨਹੀਂ ਹੋਏਗਾ।
ਹੂੰ ਟੱਚ ਕਰਕੇ ਹੁੰਦੀ ਹੈ। ਸਰ, ਹੋਰ ਮੌਸਮ ਕਰਕੇ ਕੀ ਕੀ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਅੱਖਾਂ ਨੂੰ ਲੈ ਕੇ?
ਮੌਸਮ ਅੱਖਾਂ ਤੋਂ ਤਾਂ ਗੱਲ ਦੱਸੀ ਆਪਾਂ, ਅੱਖ 'ਚ infection ਹੋ ਰਹੀ ਹੈ।
ਹੂੰ
ਈਵਨ ਜਿਹੜੇ ਜੇ ਸਪੋਜ਼ ਕਿਸੇ ਨੂੰ ਨਾਲ ਕੋਈ ਹੋਰ ਨਾਲ ਡਾਇਬਟੀਜ਼ ਹੈਗੀ ਹੈ ਜਾਂ ਅੱਖਾਂ 'ਚ ਕਾਲਾ ਮੋਤੀਆ ਹੈ ਜਾਂ ਅੱਗੇ ਡਰਾਈਨੈਸ ਹੈਗੀ ਹੈ, ਉਹ ਜ਼ਿਆਦਾ ਵੱਧ ਸਕਦੀ ਹੈ। ਉਹ ਇੱਦਾਂ ਦੇ ਪੇਸ਼ੈਂਟ ਨੂੰ ਆਪਣਾ ਧਿਆਨ ਰੱਖਣਾ ਚਾਹੀਦਾ ਵੀ ਉਹ ਆਪਣੇ ਡਾਕਟਰ ਨੂੰ ਰੈਗੂਲਰ ਚੈੱਕਅਪ ਕਰਾਉਂਦੇ ਰਹਿਣ। ਹਾਂ, ਜਿਹੜੇ ਸਮੋਕ ਕਰਕੇ ਜਿਹੜੇ ਅੱਖਾਂ ਤੋਂ ਇਲਾਵਾ ਹੋਰ ਸਮੱਸਿਆ ਲੋਕਾਂ ਨੂੰ ਸਾਹ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈਗੀ ਹੈ, ਜਿਹਦੇ ਵਿੱਚ ਈਵਨ ਐਕਸੀਡੈਂਟਸ ਦੀ ਗੱਲ ਤੁਸੀਂ ਕੀਤੀ, ਰੋਡ ਸਾਈਡ ਐਕਸੀਡੈਂਟਸ ਹੋ ਰਹੇ ਨੇ, ਉਹ ਵੀ ਇੱਕ ਨੁਕਸਾਨ ਕਾਫੀ ਸਾਡੀ ਸੁਸਾਇਟੀ ਹੋ।
ਜੀ। ਕਿਸ ਤਰੀਕੇ ਦੀ ਡਾਈਟ ਆ ਜੋ ਕਿ ਸਾਨੂੰ ਇਸ ਟਾਈਮ ਦੇ ਵਿੱਚ ਲੈਣੀ ਚਾਹੀਦੀ ਹੈ ਤਾਂ ਕਿ ਸਾਡੀ ਅੱਖਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੇ ਤੇ ਕੋਈ ਨੁਕਸਾਨ ਵੀ ਨਾ ਹੋਵੇ?
ਦੇਖੋ, ਡਾਈਟ ਤਾਂ ਆਪਣੇ ਪੰਜਾਬ ਦੇ ਲੋਕਾਂ ਦੀ ਅੱਛੀ ਹੁੰਦੀ ਹੈ, ਲੇਕਿਨ ਆਪਾਂ ਗੱਲ ਕੀਤੀ ਸੀ ਡਰਾਈਨੈਸ ਦੀ।
ਹੂੰ ਜੀ।
ਡਰਾਈਨੈਸ ਇਸ ਮੌਸਮ ਕਈ ਵਾਰ ਆਪਾਂ ਪਾਣੀ ਵੀ ਘੱਟ ਪੀਂਦੇ ਹੈਗੇ, ਉਹ ਵੀ ਡਰਾਈਨੈਸ ਵਾਸਤੇ ਕਾਫੀ ਕਰਦਾ।
ਹੂੰ
ਆਪਾਂ ਨੂੰ ਡਰਾਈ ਫਰੂਟਸ ਲਈਏ, ਪਾਣੀ ਜ਼ਿਆਦਾ ਪਾਈਏ ਪੀਏ ਆਪਾਂ, ਸਲਾਦ ਜ਼ਿਆਦਾ ਖਾਈਏ ਅਤੇ it at least ਅੱਠ ਘੰਟੇ ਤਾਂ ਆਪਾਂ ਨੀਂਦ ਜ਼ਰੂਰ ਲਈਏ ਆਪਾਂ ਐਕਚੁਅਲੀ।
ਹੂੰ ਜੀ।
ਜੇ ਨੀਂਦ ਪ੍ਰੋਪਰ ਲਵਾਂਗੇ, ਸਾਡੀ ਅੱਖਾਂ 'ਚ ਡਰਾਈਨੈਸ ਨਹੀਂ ਹੋਏਗੀ, ਤਾਂ ਹੋਰ ਜ਼ਿਆਦਾ ਪ੍ਰੋਬਲਮ ਨਹੀਂ ਆਏਗੀ।
ਹੂੰ ਹੂੰ
ਅਤੇ ਜੇ ਕਿਤੇ ਜ਼ਿਆਦਾ ਅੱਖਾਂ ਨੂੰ ਲਾਲੀ ਲੱਗਦੀ ਵੀ ਹੈ, ਜ਼ਿਆਦਾ ਸਮੱਸਿਆ ਹੈ ਵੀ, ਆਪਣੇ ਅੱਖਾਂ ਨੂੰ ਉੱਥੋਂ ਚੈੱਕਅਪ ਕਰਾਓ।
ਹੂੰ
ਜਿਵੇਂ ਤੁਹਾਨੂੰ ਡਾਕਟਰ ਸਲਾਹ ਦਿੰਦੇ, ਉਸ ਹਿਸਾਬ ਨਾਲ ਆਪਣੀ ਟਰੀਟਮੈਂਟ ਕਰਾਉਣੀ ਚਾਹੀਦੀ ਹੈ।
ਜੀ। ਸਰ, ਜਿਹੜੇ ਲੋਕੀ ਚਸ਼ਮਾ ਲਾਉਂਦੇ ਨੇ ਆਈਜ਼ ਵਾਲਾ, ਹੈ ਨਾ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਜਿਹੜੇ ਚਸ਼ਮਾ ਅੱਜ ਕੱਲ੍ਹ ਦਾ ਕਾਫੀ ਬੱਚਿਆਂ ਨੂੰ ਵੀ ਕਾਫੀ ਚਸ਼ਮੇ ਲੱਗਦੇ ਪਏ ਨੇ, ਆਉਣ ਵਾਲੇ ਟਾਈਮ 'ਚ ਬਹੁਤ ਚਸ਼ਮੇ ਵਧਣੇ ਵੀ ਨੇ। ਅਤੇ ਜਿਹੜੇ ਚਸ਼ਮੇ ਲੱਗੇ ਵੀ ਉਹਨੂੰ ਰੈਗੂਲਰ ਉਹਨਾਂ ਨੂੰ ਚੈੱਕਅਪ ਕਰਾਉਣਾ ਚਾਹੀਦਾ, ਆਪਣੇ ਚਸ਼ਮੇ ਸੰਭਾਲ ਰੱਖਣੀ ਚਾਹੀਦੀ ਹੈਗੀ ਹੈ।
ਹੂੰ
ਅਤੇ ਜੇ ਹਾਂ ਕੋਈ ਚਾਹਵਾਨ ਸੱਜਣ ਹੈਗੇ, ਚਸ਼ਮਾ ਉਤਾਰਨਾ ਚਾਹੁੰਦੇ ਆ ਆਪਣੇ ਕਿਸੇ ਕਾਰਨ ਕਰਕੇ, ਕਿਸੇ ਨੇ ਜਿਵੇਂ ਕੋਈ ਜੋਬ 'ਚ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਮੈਰਿਜ ਵਾਸਤੇ ਜਾਂ ਬਾਹਰ ਜਾਣਾ ਜਾਂ ਕਿਸ ਤਰ੍ਹਾਂ ਹੈਗਾ, ਤਾਂ ਉਹ ਲੇਸਿਕ ਸਰਜਰੀ ਹੁੰਦੀ ਹੈਗੀ ਹੈ, ਉਹ ਵੀ ਸਾਡੇ ਹੋਸਪਿਟਲ ਆਪਾਂ ਐਡਵਾਂਸ ਟੈਕਨੋਲੋਜੀ ਲੇਸਿਕ ਕਰਦੇ ਹੈਗੇ, ਉਹ ਵੀ ਕਰਵਾ ਸਕਦੇ। ਜੇ ਲੇਸਿਕ ਨਹੀਂ ਹੋ ਸਕਦੀ ਕਿ ਆਈ ਸੀ ਐਲ ਵੀ ਅੱਖਾਂ 'ਚ ਫਿੱਟ ਹੁੰਦੇ ਹੈਗੇ।
ਹੂੰ
ਸੋ ਕਹਿਣ ਦਾ ਭਾਵ ਹੈ ਅੱਖਾਂ ਦਾ ਆਪਾਂ ਸੰਭਾਲ ਰੱਖੀਏ ਅਤੇ ਰੈਗੂਲਰ ਚੈੱਕਅਪ ਕਰਾਉਂਦੇ ਰਹੀਏ ਆਪਾਂ ਐਕਚੁਅਲੀ।
ਹੂੰ ਜੀ। ਸਰ, ਲੇਡੀਜ਼ ਦੇ ਵਿੱਚ ਤੇ ਇਹ ਅੱਖਾਂ ਦੀ ਰੋਸ਼ਨੀ ਦੇ ਨਾਲ ਕੀ ਮਤਲਬ ਕਿ ਡਿਫਰੈਂਸ ਹੁੰਦਾ, ਕਿਸ ਤਰੀਕੇ ਨਾਲ ਸਾਡੀ ਜਿਹੜੀ ਸਾਡੀ ਰੋਸ਼ਨੀ ਚਲੀ ਗਈ ਉਹ ਕਿੱਦਾਂ ਵਾਪਸ ਆ ਸਕਦੀ ਹੈ?
ਸੋ ਜੇ ਆਪਾਂ ਨੂੰ ਡਾਕਟਰ ਸਾਹਿਬ ਸਲਾਹ ਦਿੰਦੇ ਆ ਚਸ਼ਮਾ ਲਗਾਉਣਾ ਚਾਹੀਦਾ, ਚਸ਼ਮਾ ਨਹੀਂ ਲਗਾਉਣਾ ਚਾਹੁੰਦੇ ਤਾਂ ਫਿਰ ਉਹ ਸੈਕਿੰਡ ਆਪਸ਼ਨ ਸਾਡੇ ਕੋਲ ਯੰਗ ਬੰਦਿਆਂ ਵਿੱਚ ਲੇਸਿਕ ਜਾਂ ਆਈ ਸੀ ਐਲ ਲੈਂਸਿਸ ਹੈਗੇ ਨੇ।
ਮੌਸਮ ਨੂੰ ਲੈ ਕੇ ਕਿਸ ਤਰੀਕੇ ਨਾਲ ਆਪਣੇ ਅੱਖਾਂ ਦੀ ਜਿਹੜੀ ਸੁਰੱਖਿਆ ਕਰਨੀ ਚਾਹੀਦੀ ਹੈ, ਕਿਸ ਤਰੀਕੇ ਨਾਲ ਆਪਣੀ ਅੱਖਾਂ ਜਿਹੜੀਆਂ ਨੇ ਸੇਫ ਰੱਖਣੀ ਚਾਹੀਦੀਆਂ, ਕੋਈ ਮੈਸੇਜ ਜਿਹੜਾ ਦੇਣਾ ਚਾਹੋਗੇ ਅੱਜ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹਾਂਗਾ ਵੀ ਪਹਿਲੀ ਗੱਲ ਤਾਂ ਆਪਾਂ pollution ਜਿਹੜਾ ਫੈਲਦਾ ਹੈਗਾ, ਉਹ 'ਚ ਵੀ ਯੋਗਦਾਨ ਪਈ ਨਾ ਫੈਲੇ।
ਜੀ।
ਆਪਾਂ ਮੈਕਸੀਮਮ ਮੌਸਮ 'ਚ ਇੰਡੋਰ ਰਹੀਏ। ਜੋ ਬਾਹਰ ਨਿਕਲਣਾ ਹੀ ਪੈਂਦਾ, ਲੋੜ ਮੁਤਾਬਿਕ ਨਿਕਲਦੇ ਹਾਂ, ਆਪਾਂ ਅੱਖਾਂ 'ਚ ਬਾਹਰ ਗੋਗਲਸ ਲਗਾ ਕੇ। ਈਵਨ ਜੇ ਮਤਲਬ ਕਿ ਮੌਸਮ ਚਾਹੇ ਠੰਡਾ ਹੀ ਮੌਸਮ ਹੈਗਾ, ਧੁੱਪ ਨਹੀਂ, ਫਿਰ ਵੀ ਆਪਾਂ ਨੂੰ ਗੋਗਲਸ ਲਗਾਉਣੇ ਚਾਹੀਦੇ, ਕਿਉਂਕਿ ਉਸ ਇਸ ਮੌਸਮ ਦੇ ਵਿੱਚ ਜਿਹੜੀ ਸੂਰਜ ਤੋਂ ਰੋਸ਼ਨੀ ਆ ਰਹੀ, ਉਹਨੂੰ ਯੂਵੀ ਲਾਈਟਸ ਕਹਿੰਦੇ ਆਪਾਂ, ਉਹ ਸਟਿਲ ਆ ਰਹੀ ਹੁੰਦੀ ਅਤੇ ਅੱਖਾਂ ਨੂੰ ਨੁਕਸਾਨ ਹੁੰਦਾ ਹੈਗਾ ਐਕਚੁਅਲੀ। ਸੋ ਬਾਹਰ ਗੋਗਲ ਲਾ ਕੇ ਨਿਕਲੀਏ ਅਤੇ ਡਰਾਈਵਿੰਗ ਵੇਲੇ ਆਪਾਂ ਆਪਾਂ ਜ਼ਰੂਰ ਗੋਗਲ ਤਾਂ ਅੱਖਾਂ 'ਚ ਕੋਈ ਨੁਕਸਾਨ ਨਾ।
ਸੋ ਆ ਲਓ ਜੀ, ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ, ਕਿਸ ਤਰੀਕੇ ਨਾਲ ਤੁਸੀਂ ਆਪਣੀ ਅੱਖਾਂ ਦੀ ਸੇਫਟੀ ਜਿਹੜਾ ਕਰ ਸਕਦੇ ਹੋ, ਕਿਉਂਕਿ ਜੇ ਗੱਲ ਕਰੀਏ ਮੌਸਮ ਦੀ ਤੇ ਮੌਸਮ ਦੇ ਵਿੱਚ ਲਗਾਤਾਰ ਹੀ ਬਦਲਾਵ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ ਤੇ ਕਿਤੇ ਨਾ ਕਿਤੇ ਸਾਡੀ ਅੱਖਾਂ ਲਈ ਜਿਹੜਾ ਬਹੁਤ ਵੱਡਾ ਨੁਕਸਾਨਦਾਇਕ ਜਿਹੜਾ ਬਣ ਰਿਹਾ ਹੈ। ਸਾਰੀ ਜਿਹੜੀਆਂ ਗੱਲਾਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।